ਮੈਂ ਸੁਖਵਿੰਦਰ ਬਿੱਲੂ ਖੇੜਾ ਜੀ, ਵਾਈਸ ਚੇਅਰਮੈਨ ਪੰਜਾਬ ਪ੍ਰਦੇਸ਼ ਕਾਂਗਰਸ ਐਸਸੀ ਡਿਪਾਰਟਮੈਂਟ ਤੇ ਨਾਲ ਸੁਲਤਾਨਪੁਰ ਲੋਧੀ ਤੋਂ ਮੈਂ ਕੋਆਰਡੀਨੇਟਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ। ਅੱਜ ਅਸੀਂ ਇੱਥੇ ਜੱਸੀ ਭਾਜੀ ਹੁਣਾਂ ਕੋਲ ਆਏ ਹਾਂ। ਚਰਨਜੀਤ ਸਾ- ਸਾਡੇ ਸਰਦਾਰ ਚਰਨਜੀਤ ਚੰਨੀ ਜੀ ਜਲੰਧਰ ਤੋਂ ਕੈਂਡੀਡੇਟ ਨੇ ਤੇ ਸਾਨੂੰ ਬੜੀ ਖੁਸ਼ੀ ਹੋਈ ਆ ਕਿ ਬੜੀ ਦੇਰ ਤੋਂ ਉਹਨਾਂ ਦੀ ਇੰਤਜ਼ਾਰ ਸੀਗਾ, ਤਾਂ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ। ਤਾਂ ਮੈਨੂੰ ਲੱਗਦਾ ਕਿ ਸਾਡੇ ਜਲੰਧਰ ਦੇ ਸਾਰੇ ਵੋਟਰ ਸਪੋਰਟਰ ਬੜੇ ਉਤਸ਼ਾਹ ਵਿੱਚ ਆ ਤੇ ਉਹਨਾਂ ਨੂੰ ਬੜੀ ਖੁਸ਼ੀ ਆ ਚੰਨੀ ਜੀ ਦੇ ਆਉਣ ਦੀ ਤੇ ਉਹਨਾਂ ਨੂੰ ਵੱਡੇ ਮਾਤਰਾ ਦੇ ਵਿੱਚ ਜਿਤਾਉਣਗੇ।
ਇਹ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਜਦੋਂ ਚੰਨੀ ਸਾਹਿਬ ਆਪਣੀ ਕੰਪੇਨ ਲਈ ਪਿੰਡਾਂ ਵਿੱਚ ਜਾ ਰਹੇ, ਸ਼ਹਿਰਾਂ ਵਿੱਚ ਜਾ ਰਹੇ?
ਜਿੱਥੇ ਜਿੱਥੇ ਅਸੀਂ ਗਏ ਆ ਜੀ, ਨਕੋਦਰ ਵੀ ਕੱਲ੍ਹ ਦੇਖਿਆ ਅਸੀਂ, ਜਲੰਧਰ ਵੀ ਗਏ ਤੇ ਜਦੋਂ ਅਸੀਂ ਫਿਲੌਰ ਆਏ, ਫਿਲੌਰ ਤਾਂ ਸਾਡੇ ਜੱਸੀ ਭਾਜੀ ਬੈਠੇ ਆ, ਇਹਨਾਂ- ਇਹਨਾਂ ਦਾ ਬੜਾ ਅਹ, ਸਹਿਯੋਗ ਆ ਉਹਨਾਂ ਦੇ ਨਾਲ, ਪੂਰੀ ਟੀਮ ਦੇ ਨਾਲ, ਤੇ ਬਹੁਤ ਉਤਸ਼ਾਹ ਆ ਲੋਕਾਂ ਦੇ ਵਿੱਚ ਜੀ ਵੀ ਐ- ਐਤਕੀ ਸਰਕਾਰ ਜਿਹੜੀ ਆ ਉਹ ਕਾਂਗਰਸ ਦੀ ਬਣਾਉਣੀ ਆ ਤੇ ਸਰਦਾਰ ਚਰਨਜੀਤ ਸਿੰਘ ਜੀ ਉਹਨਾਂ ਨੂੰ ਮਜ਼ਬੂਤ ਕਰਨਾ।
ਨਕੋਦਰ ਤੇ ਕੱਲ੍ਹ ਇੱਕ ਨਵੀਂ ਗੱਲ ਦੇਖਣ ਨੂੰ ਮਿਲੀ ਹੈ ਵੀ ਉਹ ਤਾਸ਼ ਖੇਡ ਰਹੇ ਸੀ, ਸਾਰਿਆਂ ਨੇ ਇੰਜੋਏ ਕਰ ਰਹੇ ਸੀਗੇ, ਵੋਟਰਾਂ ਦੇ ਨਾਲ, ਲੋਕਾਂ ਨਾਲ ਗੱਲਬਾਤ ਵੀ ਕਰ ਰਹੇ ਸੀਗੇ।
ਦੇਖੋ, ਉਹਨਾਂ ਦਾ ਬੜਾ ਨਾ ਅਮ, ਜੋਲੀ ਜਿਹਾ ਮੂਡ ਬਣਾ ਲੈਂਦੇ ਆ ਤੇ ਵੋਟਰਾਂ ਦੇ ਨਾਲ, ਉਹਨਾਂ ਦੇ ਨਾਲ ਜਿਹੜੇ ਅਹ, ਆਮ ਪਬਲਿਕ ਆ ਉਹਨਾਂ ਦੇ ਵਿੱਚ ਜਾ ਕੇ ਵਿਚਰਦੇ ਆ ਤੇ ਉਹਨਾਂ ਨੂੰ ਆਪਣੇ ਪਰਿਵਾਰਕ ਤੌਰ ਦੇ ਉੱਤੇ ਮਿਲਦੇ ਆ।
ਕੀ ਲੱਗਦਾ ਹੈ, ਹੁਣ ਵੋਟਰਾਂ ਦਾ ਕੀ ਰੁਝਾਨ ਲੱਗਦਾ ਉਹਨਾਂ ਦੇ ਪ੍ਰਤੀ?
ਵੋਟਰਾਂ ਦਾ ਰੁਝਾਨ ਉਹਨਾਂ ਦੇ ਪ੍ਰਤੀ ਬੜਾ ਵਧੀਆ ਆ, ਬੜੇ ਅ, ਵਧੀਆ, ਅ, ਜਿੱਥੇ ਵੀ ਜਾਂਦੇ ਆ ਉਹਨਾਂ ਨੂੰ ਉਤਸ਼ਾਹ ਦਿੰਦੇ ਆ, ਉਤਸ਼ਾਹ ਦੇ ਨਾਲ ਮਿਲਦੇ ਆ ਤੇ ਜ਼ਿਆਦਾ ਭਰਵਾਂ ਹੁੰਗਾਰਾ ਮਿਲ ਰਿਹਾ ਉਹਨਾਂ ਨੂੰ।
ਫਿਲੌਰ ਦੇ ਵਿੱਚ ਕੰਪੇਨ ਦਾ ਬਹੁਤ ਕੁਝ ਘੱਟ ਲੱਗ ਰਿਹਾ ਵੀ ਕੀ ਵਧੂਗੀ ਕੰਪੇਨ ਫਿਲੌਰ ਦੇ ਏਰੀਏ ਦੇ ਵਿੱਚ ਆਲੇ ਦੁਆਲੇ?
ਤੁਸੀਂ ਦੋ ਚਾਰ ਦਿਨਾਂ ਤੋਂ ਬਾਅਦ ਦੇਖੋਗੇ ਕਿ ਫਿਲੌਰ ਦੇ ਵਿੱਚ ਵੀ ਪੂਰੀ ਤਰ੍ਹਾਂ ਕੰਪੇਨ ਜਿਹੜੀ ਭਖ ਜਾਊਗੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਅ, ਫਿਲੌਰ ਵਿੱਚ ਤੁਹਾਨੂੰ ਪਹਿਲੇ ਨੰਬਰ ਤੇ ਦਿਸੂਗਾ।